GST ਦੇ ਅੰਦਰ ਜਾਅਲੀ ਬਿੱਲਾਂ ਦੇ ਰਾਹੀਂ, ਬੋਗਸ ਬਿੱਲਾਂ ਦੇ ਰਾਹੀਂ ਫੇਕ ITC return ਕਿਵੇਂ ਲੈਂਦੇ ਸੀ, ਉਹਨਾਂ ਤੇ ਡਿਪਾਰਟਮੈਂਟ ਵੱਲੋਂ ਸਖਤ ਕਾਰਵਾਈ ਕੀਤੀ ਗਈ। ਔਰ ਪੰਜਾਬ ਵਿੱਚ ਸਰਕਾਰ ਆਉਣ ਤੋਂ ਬਾਅਦ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਸਰਕਾਰ ਦਾ ਇਹ ਸਖਤ ਮੈਸੇਜ ਆ ਕਿ ਪੰਜਾਬ ਵਿੱਚ ਅਸੀਂ ਕਰਪਸ਼ਨ, ਭ੍ਰਿਸ਼ਟਾਚਾਰ, ਚਾਹੇ ਉਹ ਕਿਸੇ ਵੀ ਲੈਵਲ ਦਾ, ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਚੋਰੀ ਜਿਹੜੀ ਆ, ਉਹ ਕਿਸੇ ਵੀ ਲੈਵਲ ਦੀ ਆ, ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਉਸੇ ਮੁਹਿੰਮ ਦੇ ਤਹਿਤ, ਉਸ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਪੰਜਾਬ ਦੇ ਅੰਦਰ ਜਿਹੜੀਆਂ ਬੋਗਸ ਬਿੱਲ ਦੇ ਰਾਹੀਂ, ਫੇਕ ITC ਦੇ ਰਾਹੀਂ ਕਿਸ ਤਰ੍ਹਾਂ ਡਿਪਾਰਟਮੈਂਟ ਨੂੰ ਚੂਨਾ ਲਾਉਣ ਦੀ ਜਿਹੜੀ ਕੋਸ਼ਿਸ਼ ਸੀਗੀ, ਕੁਝ ਜਾਅਲੀ ਫਰਮਾਂ ਬਣਾ ਕੇ ਕਰ ਰਹੇ ਸੀ, ਉਹਨਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਗਿਆ ਔਰ ਪੰਜਾਬ ਦੇ ਅੰਦਰ ਅਸੀਂ ਟੈਕਸ ਚੋਰੀ ਰੋਕਣ ਦੇ ਲਈ ਆਪਣੀ ਮੁਹਿੰਮ ਨੂੰ ਹੋਰ ਤਾਕਤਵਰ ਬਣਾਇਆ ਗਾ। ਔਰ ਸਾਡਾ ਡਿਪਾਰਟਮੈਂਟ ਲਗਾਤਾਰ ਜਿਹੜਾ ਟੈਕਸ ਚੋਰੀ ਕਰਦਾ ਗਾ, ਉਹਦੇ ਖਿਲਾਫ ਅਸੀਂ ਸਖਤ ਵਾਰ ਜਿਹੜਾ ਕਰ ਰਹੇ ਹਾਂ ਕਿ ਤਾਂ ਕਿ ਪੰਜਾਬ ਦੇ ਅੰਦਰ ਅਸੀਂ ਬਿਲਕੁਲ ਚੋਰੀ ਜਿਹੜੀ ਆ ਉਹਨੂੰ ਖਤਮ ਕਰੀਏ, ਕਿਉਂਕਿ ਟੈਕਸ ਕੰਪਲਾਈਂਸ ਦੇ ਅੰਦਰ ਪੰਜਾਬ ਜਦੋਂ GST ਆਇਆ ਗਾ, ਜਦੋਂ GST regime ਆਈ ਆ ਵੈਟ ਤੋਂ ਬਾਅਦ, 2017 ਤੋਂ ਪਹਿਲਾਂ ਪੰਜਾਬ ਦੇ ਅੰਦਰ ਵੈਟ ਦੀ ਰਜੀਮ ਸੀ, ਯਾਨੀ ਕਿ ਜਿਹੜਾ ਪਹਿਲਾ ਢਾਂਚਾ ਸੀ GST ਤੋਂ ਪਹਿਲਾਂ। ਉਸ ਤੋਂ ਬਾਅਦ GST ਆਇਆ ਗਾ ਔਰ ਪੁਰਾਣੀ ਸਰਕਾਰ ਦੇ ਸਮੇਂ, ਜਿਵੇਂ ਕਹਾਂ ਕਾਂਗਰਸ ਪਾਰਟੀ ਦੇ ਸਮੇਂ 17 ਤੋਂ ਲੈ ਕੇ 22 ਤੱਕ ਟੈਕਸ ਗਰੋਥ ਲਗਭਗ 6% ਸੀਗੀ ਔਰ ਸਾਡੀ ਸਰਕਾਰ ਆਉਣ ਤੋਂ ਬਾਅਦ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਗਰੋਥ ਜਿਹੜੀ ਆ ਉਹ 13% ਤੋਂ ਅਬਵ ਹੋਈ ਹੈਗੀ। ਸੋ ਉਹਦਾ ਕਾਰਨ ਇਹੀ ਆ ਕਿ ਡਿਪਾਰਟਮੈਂਟ ਦੇ ਅੰਦਰ ਟੈਕਸ ਇੰਟੈਲੀਜੈਂਸ ਯੂਨਿਟ ਦੀ ਸਥਾਪਨਾ, ਡਿਪਾਰਟਮੈਂਟ ਦੇ ਅੰਦਰ IIT Hyderabad ਤੋਂ ਅਸੀਂ ਮੋਡਿਊਲ ਜਿਹੜੇ ਪਰਚੇਜ਼ ਕੀਤੇ ਨੇਗੇ, ਜਿਨ੍ਹਾਂ ਦੇ ਰਾਹੀਂ ਅਸੀਂ ਜਿੱਥੇ ਜਿੱਥੇ ਸਾਨੂੰ ਕੋਈ ਚੋਰੀ ਦਿਖਦੀ ਆ, ਜਿਹੜਾ ਪੈਸਾ ਪੰਜਾਬ ਦੇ ਖਜ਼ਾਨੇ 'ਚ ਆਉਣਾ ਚਾਹੀਦਾ ਗਾ, ਜਿਹੜਾ ਪੈਸਾ ਮੈਂ ਸਮਝਦਾ ਜਿਹਦੇ ਨਾਲ ਪੰਜਾਬ ਦੇ ਲੋਕਾਂ ਦੀ ਤਰੱਕੀ ਹੋਣੀ ਆ, ਉਹ ਰਾਹ 'ਚ ਨਾ ਲੁੱਟਿਆ ਜਾਵੇ, ਉਹਦੀ ਚੋਰੀ ਰਾਹ 'ਚ ਨਾ ਹੋਵੇ, ਉਹਨੂੰ ਕੋਈ ਵਿਅਕਤੀ ਵਿਸ਼ੇਸ਼ ਜਾਂ ਕੋਈ ਹੋਰ ਉਹਦੀ ਚੋਰੀ ਨਾ ਕਰ ਲਵੇ, ਤਾਂ ਉਹਦੇ ਲਈ ਅਸੀਂ ਬਹੁਤ ਸਾਰੇ ਪ੍ਰਾਵਧਾਨ ਜਿਹੜੇ ਨੇ, ਸਾਡੇ ਡਿਪਾਰਟਮੈਂਟ ਦੇ ਦੋਨੋਂ ਅਫਸਰ ਸਾਹਿਬਾਨ ਬੈਠੇ ਨੇ, ਸਾਰਿਆਂ ਨੇ ਬੜੀ ਸੂਝ-ਬੂਝ ਦੇ ਨਾਲ ਅਸੀਂ ਡਿਪਾਰਟਮੈਂਟ ਚੋਂ ਸਾਰੀਆਂ ਚੋਰੀਆਂ ਅਸੀਂ ਪਲੱਗ ਕੀਤੀਆਂ ਨੇਗੀਆਂ, ਜਿਹੜੀਆਂ ਮੈਂ ਸਮਝਦਾ ਟੈਕਸ ਦੇ ਵਿੱਚ ਹੁੰਦੀਆਂ ਸੀ। ਉਸੇ ਲੜੀ ਦੇ ਤਹਿਤ ਅਸੀਂ ਅੰਮ੍ਰਿਤਸਰ ਦੇ ਅੰਦਰ ਜਿਹੜਾ ਗੋਲਡ, ਸੋਨੇ ਦੇ ਉੱਤੇ ਬਗੈਰ ਬਿੱਲ, ਯਾਨੀ ਉਹ ਸੋਨਾ ਉਹਨਾਂ ਨੇ ਪਰਚੇਜ਼ ਕਿੱਥੋਂ ਕਰਕੇ ਲਿਆਂਦਾ, ਉਸ ਫਰਮ ਨੇ ਸੋਨਾ ਕਿੱਥੋਂ ਖਰੀਦਿਆ, ਔਰ ਲਗਭਗ 336 ਕਰੋੜ ਰੁਪਇਆ, ਇੱਕ ਫਰਮ ਤੋਂ 336 ਕਰੋੜ ਰੁਪਇਆ ਦੇ ਜਾਅਲੀ ਬਿੱਲ ਸਾਨੂੰ ਮਿਲੇ ਨੇਗੇ। ਔਰ ਇਹਦੇ ਵਿੱਚ ਮੈਂ ਸਮਝਦਾ ਇੱਕ ਵੱਡੀ ਕਾਰਵਾਈ ਅੱਜ ਤੱਕ ਦੀ, ਹੁਣ ਤੱਕ ਦੀ, ਜੇ ਮੈਂ ਕਹਾਂ ਹਿਸਟੋਰੀਕਲੀ ਇੱਕ ਵੱਡੀ ਮੁਹਿੰਮ ਜਿਹੜੀ ਆ ਹੋਈ ਆ ਔਰ 336 ਕਰੋੜ ਰੁਪਏ ਦੀ ਇਹ ਅਸੀਂ ਚੋਰੀ ਜਿਹੜੀ ਆ ਉਹ ਫੜੀ ਆ ਕਿ ਅੰਮ੍ਰਿਤਸਰ ਦੇ ਅੰਦਰ ਜਾਅਲੀ ਬਿੱਲ, ਖਾਸ ਕਰਕੇ ਸੋਨੇ ਦੇ ਸਬੰਧ ਦੇ ਵਿੱਚ, ਗੋਲਡ ਦੇ ਸਬੰਧ ਵਿੱਚ ਫੇਕ ਬਿੱਲ ਤਿਆਰ ਕੀਤੇ ਗਏ ਸੀ, ਇਹ ਹੋਈ ਆ। ਇਸ ਤੋਂ ਇਲਾਵਾ ਕਿਉਂਕਿ ਇਹ ਫਰਮਾਂ ਨੇ, ਸਾਡਾ ਐਨਫੋਰਸਮੈਂਟ ਵਿੰਗ ਨੇ ਜਦੋਂ ਜਾਂਚ ਕੀਤੀ, ਇਹ ਫਰਮਾਂ ਨੇ ਕਿੱਥੋਂ ਸੋਨਾ ਖਰੀਦ ਕੇ ਲਿਆ ਕੇ ਗਾਹਕਾਂ ਨੂੰ ਵੇਚਿਆ, ਕੋਈ ਵੀ ਉਹਨਾਂ ਕੋਲ ਹਿਸਟਰੀ ਨਹੀਂ ਸੀਗੀ, ਕੋਈ ਵੀ ਉਹਨਾਂ ਕੋਲੇ ਰਿਕਾਰਡ ਨਹੀਂ ਸੀਗਾ ਕਿ ਸੋਨਾ ਉਹਨਾਂ ਨੇ ਕਿੱਥੋਂ ਖਰੀਦ ਕੇ ਲਿਆਂਦਾ ਗਾ। ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਆ ਔਰ ਇਹਨਾਂ ਫਰਮਾਂ ਦੀ ਅਸੀਂ ਰਜਿਸਟ੍ਰੇਸ਼ਨ ਵੀ ਰੱਦ ਕੀਤੀ ਆ ਔਰ 20 ਕਰੋੜ ਰੁਪਏ ਦੇ ਕਰੀਬ ਜਿਹੜਾ ਪੈਨਲਟੀ ਆ ਉਹ ਵੀ ਲਾਈ ਆ, ਤਾਂ ਕਿ ਪੰਜਾਬ ਦੇ ਅੰਦਰ ਕੋਈ ਵੀ ਵਿਅਕਤੀ ਜਿਹੜਾ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਨਾ ਲਾ ਸਕੇ, ਪੰਜਾਬ ਦੇ GST system ਨੂੰ ਖਰਾਬ ਨਾ ਕਰ ਸਕੇ। ਸੋ 20 ਕਰੋੜ ਰੁਪਏ ਦੀ ਜਿਹੜੀ ਆ ਅਸੀਂ ਇਹਦੇ ਤੋਂ ਰਿਕਵਰੀ ਜਿਹੜੀ ਆ ਉਹ ਵੀ ਕਰਾਂਗੇ। ਇਹਦੇ ਨਾਲ ਦੀ ਨਾਲ ਇੱਕ ਲੁਧਿਆਣਾ ਦੇ ਅੰਦਰ 336 ਕਰੋੜ ਰੁਪਇਆ ਅੰਮ੍ਰਿਤਸਰ ਦੇ ਅੰਦਰ ਔਰ ਦੂਸਰਾ ਲੁਧਿਆਣਾ ਦੇ ਅੰਦਰ, ਦੂਸਰੀ ਕੰਪਨੀ ਜਿਹੜੀ ਆ ਉਹ ਲੁਧਿਆਣਾ ਦੇ ਅੰਦਰ ਆ, ਉਹ 424 ਕਰੋੜ ਰੁਪਇਆ, 424 ਕਰੋੜ ਰੁਪਏ ਦੇ ਬਿੱਲ ਨੇ ਜਿਹੜੇ ਜਾਅਲੀ ਬਿੱਲ ਨੇ, ਉਹਨਾਂ ਦਾ ਵੀ ਪਰਦਾਫਾਸ਼ ਹੋਇਆਗਾ। ਔਰ ਮੈਂ ਸਮਝਦਾ ਇੱਕ ਵੱਡੀ ਜਿਹੜੀ ਮੁਹਿੰਮ ਆ ਉਹਨੂੰ ਵੀ ਸਾਡੀ ਨੂੰ ਸਫਲਤਾ ਮਿਲੀ ਆ। ਔਰ ਇਹਦੇ ਵਿੱਚ ਲਗਭਗ 25 ਕਰੋੜ ਰੁਪਇਆ, 25 ਕਰੋੜ ਰੁਪਇਆ ਜਿਹੜਾ ਉਹ ਟੈਕਸ ਦਾ ਚਾਰਜ ਕੀਤਾ ਜਾਊਗਾ। ਇਹ ਦੋ ਵੱਡੀਆਂ ਸਾਡੀਆਂ ਪ੍ਰਾਪਤੀਆਂ ਗੋਲਡ ਦੇ ਅੰਦਰ ਨੇਗੀਆਂ, 336 ਕਰੋੜ ਰੁਪਇਆ ਦੇ ਜਾਅਲੀ ਬਿੱਲ ਅੰਮ੍ਰਿਤਸਰ, ਔਰ ਜਿਹਦੇ ਵਿੱਚੋਂ 20 ਕਰੋੜ ਦੀ ਪੈਨਲਟੀ ਬਣਦੀ ਹੈ, ਟੈਕਸ ਐਂਡ ਪੈਨਲਟੀ, ਔਰ ਦੂਸਰੀ 424 ਕਰੋੜ ਰੁਪਏ ਦੇ ਲੁਧਿਆਣਾ ਦੀ ਇੱਕ ਫਰਮ ਆ, ਜਿਹਦੇ ਵਿੱਚੋਂ ਟੈਕਸ ਐਂਡ ਪੈਨਲਟੀ ਲਗਭਗ 25 ਕਰੋੜ ਰੁਪਏ ਬਣਦਾ ਗਾ। ਇਹ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਫਰਾਡ ਨੇ ਡਿਟੈਕਟ ਕੀਤੇ ਨੇਗੇ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਡਿਪਾਰਟਮੈਂਟ ਸਾਡਾ ਹੋਰ ਮਜ਼ਬੂਤ ਹੋਇਆ। ਇਸ ਤੋਂ ਇਲਾਵਾ ਜਿਹੜੀਆਂ ਕੁਝ ਫਰਮਾਂ ਪੰਜਾਬ ਦੇ ਅੰਦਰ, ਕੁਝ ਫਰਮਾਂ ਪੰਜਾਬ ਦੇ ਅੰਦਰ ਜਿਹੜੀਆਂ ਸੈਂਟਰਲ ਜੁਰਿਸਡਿਕਸ਼ਨ ਦੇ ਅੰਦਰ ਰਜਿਸਟਰਡ ਸੀਗੀਆਂ, ਜਿਹੜੀਆਂ ਕੇਂਦਰ ਸਰਕਾਰ ਕੋਲੇ ਰਜਿਸਟਰਡ ਸੀਗੀਆਂ, ਬੜੀ ਇੰਪੋਰਟੈਂਟ ਗੱਲ ਆ ਕਿ ਜਿਹੜੀਆਂ ਸੈਂਟਰ ਸਰਕਾਰ ਦੀ ਜੁਰਿਸਡਿਕਸ਼ਨ ਦੇ ਅੰਦਰ ਰਜਿਸਟਰਡ ਹੋਈਆਂ ਸੀ, ਕਿਉਂਕਿ ਜਿਹੜੀ ਰਜਿਸਟ੍ਰੇਸ਼ਨ ਆ GST ਦੀ, ਉਹ ਸਟੇਟ ਕੋਲ, ਸਟੇਟ ਵੀ ਕਰ ਸਕਦਾ ਹੈਗਾ, ਕੋਈ ਵਿਅਕਤੀ ਸਟੇਟ ਕੋਲੇ ਵੀ ਆਪਣੇ ਆਪ ਨੂੰ ਰਜਿਸਟਰ ਕਰਵਾ ਸਕਦਾ ਹੈਗਾ GST ਦੇ ਅੰਦਰ, ਕੋਈ ਵਿਅਕਤੀ ਜਿਹੜਾ ਉਹ ਸੈਂਟਰ ਕੋਲੇ ਵੀ ਕਰਵਾ ਸਕਦਾ ਹੈ। ਔਰ ਲਗਭਗ 303 ਫਰਮਾਂ ਦਾ, 303 ਫਰਮਾਂ ਦੇ ਵਿੱਚੋਂ 4044 ਕਰੋੜ ਰੁਪਏ ਦਾ, 4044 ਕਰੋੜ ਰੁਪਏ ਦੀ ਜਿਹੜੀ ਲੋਹੇ ਦੀ, ਆਇਰਨ ਦੀ ਜਾਅਲੀ ਸੇਲ ਪਰਚੇਜ਼ ਦਿਖਾ ਕੇ ਜਿਹੜੇ ITC return ਲੈਂਦੇ ਸੀ, ਉਹ ਵਿਅਕਤੀ ਅਸੀਂ ਫੜੇ ਨੇ। 4044 ਕਰੋੜ।